ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਤੁਹਾਨੂੰ ਸੁਣਾਉਣ ਲੱਗੇ ਹਾਂ ਜੀ ਫੌਜੀ ਵੀਰਾਂ ਦਾ ਇੱਕ ਗੀਤ। ਡਿਊਟੀ ਕਰ ਰਹੇ ਨੇਗੇ ਤੇ ਆਪਦੇ ਘਰ ਵਾਲੀ ਨੂੰ ਉਹ ਮੈਸੇਜ ਦਿੰਦੇ ਨੇ ਗੀਤ ਰਾਹੀਂ। ਤੇ ਸਾਡੀ ਵੀਡੀਓ ਨੂੰ ਸਾਰੀ ਨੂੰ ਜ਼ਰੂਰ ਦੇਖਿਓ ਜੀ ਤੇ ਸਕਿਪ ਨਾ ਕਰਿਓ। ਜਦੋਂ ਯਾਦ ਬਿੱਲੋ ਤੇਰੀ ਆਵੇ, ਕਰੀਆਂ ਨਾ ਜਾਣ ਡਿਊਟੀਆਂ। ਜਦੋਂ ਯਾਦ ਬਿੱਲੋ ਤੇਰੀ ਆਵੇ, ਕਰੀਆਂ ਨਾ ਜਾਣ ਡਿਊਟੀਆਂ। ਜਦੋਂ ਯਾਦ ਆਵੇ ਤੇਰੇ ਸ਼ਗਨਾਂ ਦੇ ਗਾਨੇ ਦੀ, ਸਭ ਵਾਜਾਂ ਮਾਰੇ ਸਾਥੋਂ ਲੱਗਣ ਨਾ ਨਿਸ਼ਾਨੇ ਜੀ। ਜਦੋਂ ਯਾਦ ਆਵੇ ਤੇਰੇ ਗਾਨੇ ਦੀ, ਸਾਥੋਂ ਲੱਗਣ ਨਾ ਨਿਸ਼ਾਨੇ ਜੀ। ਜਦੋਂ ਯਾਦ ਬਿੱਲੋ ਤੇਰੀ ਆਵੇ, ਕਰੀਆਂ ਨਾ ਜਾਣ ਡਿਊਟੀਆਂ। ਜਦੋਂ ਯਾਦ ਬਿੱਲੋ ਤੇਰੀ ਆਵੇ, ਕਰੀਆਂ ਨਾ ਜਾਣ ਡਿਊਟੀਆਂ। ਜਦੋਂ ਯਾਦ ਆਵੇ ਤੇਰੇ ਸ਼ਗਨਾਂ ਦੀ ਮਹਿੰਦੀ ਨੀ, ਮੋਢੇ ਤੋਂ ਬੰਦੂਕ ਜਾਵੇ ਸਾਡੀ ਲਹਿੰਦੀ ਜੀ। ਜਦੋਂ ਯਾਦ ਆਵੇ ਤੇਰੇ ਸ਼ਗਨਾਂ ਦੀ ਮਹਿੰਦੀ ਨੀ, ਸਾਡੇ ਮੋਢੇ ਤੋਂ ਬੰਦੂਕ ਜਾਵੇ ਲਹਿੰਦੀ ਨੀ। ਕਰੀਆਂ ਨਾ ਜਾਣ ਡਿਊਟੀਆਂ, ਜਦੋਂ ਯਾਦ ਬਿੱਲੋ ਤੇਰੀ ਆਵੇ, ਕਰੀਆਂ ਨਾ ਜਾਣ ਡਿਊਟੀਆਂ। ਜਦੋਂ ਯਾਦ ਆਵੇ ਤੇਰੇ ਸ਼ਗਨਾਂ ਦੇ ਸੂਟ ਦੀ, ਸਭ ਵਾਜਾਂ ਮਾਰੇ ਸਾਥੋਂ ਵੱਜੇ ਨਾ ਸਲੂਟ ਜੀ। ਸਾਨੂੰ ਸਭ ਵਾਜਾਂ ਮਾਰੇ ਸਾਥੋਂ ਵੱਜੇ ਨਾ ਸਲੂਟ ਜੀ। ਸਾਥੋਂ ਕਰੀਆਂ ਨਾ ਜਾਣ ਡਿਊਟੀਆਂ, ਜਦੋਂ ਯਾਦ ਬਿੱਲੋ ਤੇਰੀ ਆਵੇ, ਕਰੀਆਂ ਨਾ ਜਾਣ ਡਿਊਟੀਆਂ। ਜਦੋਂ ਯਾਦ ਬਿੱਲੋ ਤੇਰੀ ਆਵੇ, ਕਰੀਆਂ ਨਾ ਜਾਣ ਡਿਊਟੀਆਂ। ਸਾਡਾ ਇਹ ਗੀਤ ਵਧੀਆ ਲੱਗਿਆ ਜੀ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਤਾਂ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।